ਲਓ ਬਈ ਤੁਹਾਡੀ ਅਮਾਨਤ, ਆਜੋ ਆਜੋ ਆਜੋ। ਦੇਖੋ ਵੀ ਮਿੱਤਰੋ, ਦੋਨੇ ਸਟੈਂਡ ਆਪਣੇ ਜਮਾ ਰੈਡੀ ਨੇ ਰੱਖਣ ਲਈ। Welcome welcome, ਚਲੋ ਚਲੋ ਬਈ ਚਲੋ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਬਈ ਕਰਾਂਗੇ ਆਪਾਂ BELLA ਦੇ ਬੱਚੇ ਦੀ ਪਹਿਲੀ ਡਿਲੀਵਰੀ। ਅੱਜ ਆਪਾਂ BELLA ਦਾ ਪਹਿਲਾ ਬੱਚਾ ਛੱਡ ਕੇ ਆਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਤੇ ਨਾਲੇ ਬਈ ਜਿਹੜੀ ਫੈਮਿਲੀ ਕੋਲੇ ਛੱਡ ਕੇ ਆਉਣਾ ਉਹਨਾਂ ਦਾ ਰਿਐਕਸ਼ਨ ਦੇਖਾਂਗੇ। ਬਾਈ ਹੈਗਾ ਸਪੇਨ ਤੋਂ, ਜਿਨ੍ਹਾਂ ਨੇ ਬੱਚਾ ਬੁੱਕ ਕੀਤਾ, ਮੇਲ ਬੱਚਾ ਬੁੱਕ ਆ ਬਈ ਹਨਾ। ਤੇ ਬਾਈ ਹੋਰਾਂ ਦਾ ਬੱਚਾ ਆਪਾਂ ਗੱਡੀ 'ਚ ਘਰੇ ਛੱਡ ਕੇ ਆਵਾਂਗੇ। ਨਾ ਨਾ ਐ ਨਾ ਕਰ। ਉਸ ਤੋਂ ਪਹਿਲਾਂ ਬਈ ਆਪਾਂ ਜਾਨਵਰ ਛੱਡ ਦਈਏ ਆਪਣੇ ਸਾਰੇ ਹਨਾ। ਇੱਧਰ ਆਪਣੇ ਸੁਲਤਾਨ ਦੀ ਗੈਂਗ ਛੱਡ ਦਈਏ ਪਹਿਲਾਂ ਤਾਂ। ਆਜੋ ਵੀ ਸਾਰੀਆਂ ਮੁਰਗੀਆਂ, ਚਾਰ ਪੰਜ ਮੁਰਗੀਆਂ ਲਾਈਆਂ ਹੋਈਆਂ ਨੇ ਬਈ ਇਹਦੇ ਨਾਲ, ਦੋ ਕਾਲੀਆਂ, ਇੱਕ ਚਿੱਟੀ, ਇੱਕ ਲਾਲ। ਉਸ ਤੋਂ ਬਾਅਦ ਇੱਧਰ ਦੋ ਬੱਚੇ ਆ ਬਈ ਆਪਣੇ, ਇੱਕ ਅਸੀਲ ਇੱਕ ਦੂਜਾ। ਬਾਕੀ ਬੱਚੇ ਕਈ ਭਰਾ ਪੁੱਛਦੇ ਹੁੰਦੇ ਆ ਚੂਚੇ ਕਿੱਧਰ ਗਏ, ਰਿਸ਼ਤੇਦਾਰ ਲੈ ਗਏ ਸੀ ਬਈ। ਤੇ ਆ ਵੀ ਛੱਡ ਦਿੰਨੇ ਆਪਾਂ ਡਾਕੂ, ਡਾਕੂ ਦਾ ਪੱਠਾ ਤੇ ਇੱਕ ਇਹਦੀ ਕਾਲੀ ਮੁਰਗੀ, ਤੇ ਆਹ ਦੋ ਇਹਦੇ ਨਾਲ ਦੂਜੇ ਛੱਡੇ ਹੋਏ ਸੀਗੇ। ਇੱਧਰ ਟਰਕੀ ਨੇ, ਆ ਵੀ ਛੱਡ ਦਿੰਨੇ ਆਪਾਂ। ਆਜੋ ਵੀ, ਮਸਤ ਹੋ ਰਹੇ ਨੇ ਤੜਕੀ ਤੜਕੀ। ਆਜੋ ਆਜੋ, ਭੱਜ ਕੇ ਆਜੋ। ਇੱਕ ਮੁਰਗੀ ਆ, ਆਹ ਮੁਰਗੀ ਨੇ ਸੇਵਾ ਮੰਗ ਰੱਖੀ ਸੀ ਤਾਂ ਕਰਕੇ ਇੱਧਰ ਸੀ, ਬਾਕੀ ਇੱਧਰ ਤਾਂ ਆਪਣੇ ਕਬੂਤਰ ਨੇ ਬਈ। ਆਏ ਨਾ ਕਰੋ, ਤੁਹਾਨੂੰ ਵੀ ਛੱਡ ਦਿਆਂ। ਇੱਧਰ ਬਈ ਜਿਹੜਾ ਆਪਣਾ ਕਾਣਾ ਮੁਰਗਾ ਸੀ ਸ਼ਿਕਾਰੀ, ਉਹਦਾ ਪੁੱਤ ਆ ਆ ਸੀ। ਤੇ ਮੁਰਗੀਆਂ ਬਈ, ਤੇ ਆਰ I R ਮੁਰਗਾ ਦੂਜੀਆਂ, ਤੇ ਇੱਕ ਆ ਟਰਕੀ ਬਲੈਕ ਇੱਧਰ ਰਹਿੰਦਾ ਹੈਗਾ, ਬਾਕੀ ਉਹ ਦੂਜੇ ਪਰਾਂ ਰਹਿੰਦੇ ਨੇ। ਆਜੋ ਵੀ, ਪਹਿਲਾਂ ਤਾਂ ਡਾਈਟ ਦਿੰਨੇ ਆ ਬੱਚਿਆਂ ਨੂੰ। ਕੀਰਤ ਪਾ ਦੇ ਦਹੀਂ। ਬਿੱਲੋ ਖੜ ਜਾ। ਜਿਹੜੀ ਪਹਿਲਾਂ ਵਾਲੀ ਫੀਡ ਸੀ ਉਹ ਹੋਰ ਸ਼ੇਪ ਦੀ ਸੀ, ਆਹ ਗੋਲ ਸ਼ੇਪ ਦੀ ਆ। ਉਹ ਸਟਾਰਟਰ ਸੀ, ਆਹ ਇੱਕ ਤੋਂ ਦੋ ਮਹੀਨੇ ਵਾਲੀ ਆ। ਬਿੱਲੋ ਖੜ ਜਾ, ਇਧਰੋਂ ਪੁੱਤ। ਲੈ ਵੀ ਰਹਿਮਤ, ਖੋਲ ਦੇ ਬੱਚਿਆਂ ਦਾ ਗੇਟ, ਆਉਣ ਦੇ ਤਿੰਨਾਂ ਨੂੰ ਬਾਹਰ। ਆਜੋ ਆਜੋ ਆਜੋ। ਮਾਂਡੀ ਗਏ, ਪਿੱਛੇ ਹੋ ਕੇ ਪਿੱਛੇ ਹੋ ਕੇ ਖਾਓ, ਲਿਬੜੋ ਨਾ ਯਾਰ, ਪਲੀਜ਼ ਪਲੀਜ਼। ਲਓ ਜੀ, ਇੱਧਰਲੇ ਤਿੰਨ ਲਾਗੇ, ਹੁਣ ਲਾਉਨੇ ਆ ਪਰਲੇ ਤਿੰਨ ਨੂੰ। ਰਹਿਮਤ ਛੱਡ ਦੇ ਆ ਬੱਚੇ ਵੀ ਤਾਹਾਂ ਤੋਂ ਵੱਡੇ ਗੇਟ ਚੋਂ। ਹਾਂ, ਇਹ ਐਂ ਕਰਦੇ ਬਸ, ਆਉਣ ਦੇ ਸਾਰਿਆਂ ਨੂੰ। ਤੇ ਫੀਡ ਪਾ ਦਿੰਨੇ ਆ।
ਓਹੋ ਖੜ ਜੋ।
ਫੀਡ ਤਾਂ ਆਪਾਂ ਪਾਈ ਨਹੀਂ ਪਹਿਲੀ ਲੱਗੇ ਇਹ। ਤੂੰ ਬਈ ਬਾਹਰ ਹੋ ਕੇ ਖਾ, ਵਿੱਚ ਨਹੀਂ ਵੜਨਾ।
ਸਾਰੇ ਬੱਚਿਆਂ ਨੂੰ ਫੀਡ ਖਵਾ ਕੇ ਬਈ, ਦਹੀਂ ਦੂਹੀਂ ਖਵਾ ਕੇ ਇੱਧਰ ਖੁੱਲੇ ਛੱਡਤੇ ਮਾਂ ਕੋਲੇ ਤੇ ਦੁੱਧ ਪੀ ਲੈਣਗੇ। ਆ ਆ ਆ ਆ ਜਾਓ, ਆ ਆ ਆ ਖਾ ਲਓ, ਮੜ ਜਾਓ ਸਾਰੇ। ਜੋ ਆ ਆ ਆ ਲਓ, ਖਾ ਲਓ, ਰੌਲਾ ਘੱਟ ਪਾਓ, ਖਾਓ। ਚੱਕੋ ਬਈ, ਆਹ ਰੱਖ ਲਏ ਆਪਾਂ ਟੋਕਰੀ ਸਟੈਂਡ, ਖੁੱਡਿਆਂ ਦੇ ਅੰਦਰ ਲਾਉਨੇ ਆ ਜੋੜੇ। ਤੇ ਆਹ ਲਿਆਂਦੀਆਂ ਬਈ ਆਪਾਂ ਟੋਕਰੀਆਂ, ਆਹ ਟੋਕਰੀਆਂ ਲਿਆਂਦੀਆਂ ਨੇ ਬਈ, ਸੋਲਾਂ ਟੋਕਰੀਆਂ ਨੇ, ਅੱਠ ਅੱਠ ਪੈਣਗੀਆਂ ਦੋਨੇ ਸਟੈਂਡਾਂ ਦੇ ਵਿੱਚ। ਆਜੋ ਫਿਰ ਪਾਈਏ ਟੋਕਰੀਆਂ ਸਟੈਂਡਾਂ ਦੇ ਅੰਦਰ ਤੇ ਰੱਖੀਏ ਖੁੱਡਿਆਂ ਦੇ ਵਿੱਚ ਤੇ ਲਾਈਏ ਜੋੜੇ ਮਿੱਤਰੋ। ਤੇ ਟੋਕਰੀਆਂ ਆਪਾਂ ਜਾਣ ਕੇ ਥੋੜੀਆਂ ਜਿਹੀਆਂ ਵੱਡੀਆਂ ਲਈਆਂ ਨੇ ਤਾਂ ਕਿ ਫਿਕਸ ਹੋ ਜਾਣ, ਬਾਹਰ ਨਾ ਆਉਣ। ਆਹ ਦੇਖੋ, ਹੁਣ ਇਹ ਜਮਾ ਇਹਦੇ ਅੰਦਰ ਜਾ ਨਹੀਂ ਰਹੀ ਬਈ, ਦੇਖੋ ਇਹ ਇੰਨੀ ਇੰਨੀ ਆ ਇਹ, ਨਹੀਂ ਤਾਂ ਜੇ ਇਹਦੇ ਅੰਦਰ ਚੱਲ ਜਾਂਦੀ ਫਿਰ ਬਈ ਬਾਹਰ ਆਉਣ ਦਾ ਵੀ ਡਰ ਹੋਣਾ ਸੀ। ਹੁਣ ਬਈ ਇਹ ਫਿਕਸ ਹੋ ਜਾਣਗੀਆਂ ਬਿਨਾਂ ਬੰਨੇ ਤੋਂ, ਤਾਂ ਕਰਕੇ ਲਿਆਂਦੀਆਂ ਨੇ। ਆਜੋ ਫਿਰ ਬਈ ਦੋਨੇ ਸਟੈਂਡਾਂ ਦੇ ਵਿੱਚ ਪਹਿਲਾਂ ਤਾਂ ਟੋਕਰੀਆਂ ਫਿੱਟ ਕਰ ਦਈਏ, ਫਿਰ ਲਾਉਨੇ ਆ। ਇੱਕ ਟੋਕਰੀ ਪੂਰੀ ਜਾਊਗੀ ਅੰਦਰ ਇੰਨੀ, ਇੱਕ ਥੋੜੀ ਜੀ ਉੱਤੋਂ ਬਾਹਰ ਰਹੂਗੀ, ਪਰ ਬਾਹਰ ਨਹੀਂ ਨਿਕਲਣੀ, ਫਿਕਸ ਹੋ ਗਈ। ਪਰ ਆਪਾਂ ਨੂੰ ਬਾਹਰ ਦਾ ਕੋਈ ਚੱਕਰ ਨਹੀਂ, ਇੱਕ ਦੋ ਉਂਗਲਾਂ ਬਾਹਰ ਰਹਿੰਦੀ ਆ ਕੋਈ ਚੱਕਰ ਨਹੀਂ, ਬਸ ਬਾਹਰ ਨਾ ਨਿਕਲੇ ਆਪਾਂ ਨੂੰ ਤਾਂ ਆਹੀ ਆ ਮੇਨ, ਹਨਾ। ਤਾਂ ਬਾਕੀ ਆ ਜਾਓ ਸਾਰਿਆਂ ਚ ਲਾ ਦਈਏ ਫਟਾਫਟ। ਐਂ ਦਾ ਪਾ ਕੇ ਨਾ ਐਂ ਲਾਉਣੀਆਂ ਪੈਂਦੀਆਂ ਨੇ, ਐਂ ਲੱਗ ਗਈ ਬਸ। ਆਖਰੀ ਟੋਕਰੀਆਂ ਨੇ ਬਈ ਆਹ ਵਾਲੀ ਸਟੈਂਡ ਦੀਆਂ, ਉੱਤੇ ਲੱਗ ਗਈਆਂ ਸਾਰੇ ਕਿਤੇ। ਦੇਖੋ ਬਈ ਇੱਕ ਸਟੈਂਡ ਆਪਣਾ ਪੂਰਾ ਤਿਆਰ ਹੋ ਗਿਆ ਤੇ ਸਾਰੀਆਂ ਟਾਈਟ ਨੇ, ਕੋਈ ਢਿੱਲੀ ਨਹੀਂ ਹੈਗੀ, ਓਕੇ ਦੀ ਰਿਪੋਰਟ ਆ ਸਾਰੀਆਂ ਦੀ। ਤੇ ਐਸੇ ਤਰ੍ਹਾਂ ਆਹ ਸਟੈਂਡ ਦੇ ਵਿੱਚ ਵੀ ਲਾ ਲਈਏ, ਫੇਰ ਮਿਲਦੇ ਆ ਮਿੱਤਰੋ।
ਦੇਖੋ ਵੀ ਮਿੱਤਰੋ, ਦੋਨੇ ਸਟੈਂਡ ਆਪਣੇ ਜਮਾ ਰੈਡੀ ਨੇ ਰੱਖਣ ਲਈ। ਆਜੋ ਫਿਰ ਖੋਲੀਏ ਖੁੱਡਾ, ਰੱਖੀਏ ਸਟੈਂਡ ਤੇ ਛੱਡੀਏ ਜੋੜੇ ਅੰਦਰ। ਕਬੂਤਰ ਆਪਾਂ ਕੱਢ ਲਏ ਬਾਹਰ ਜਾਲ 'ਚ ਤੇ ਆਹ ਸੀ ਕਬੂਤਰੀਆਂ ਬਈ, ਤਿੰਨ ਪਹਿਲਾਂ ਛੱਡਤੀਆਂ, ਦੋ ਆ ਗਈਆਂ, ਦਸ ਆਪਣੇ ਕਬੂਤਰ ਨੇ। ਆਹ ਸੀ ਬਈ ਆਖਰੀ ਦੋ ਕਬੂਤਰੀਆਂ। ਕਬੂਤਰ ਤੇ ਕਬੂਤਰੀਆਂ ਸਾਰੇ ਬਾਹਰ ਕੱਢ ਲਏ। ਲਓ ਜੀ, ਹੁਣ ਬਈ ਇਹਨਾਂ ਨੂੰ ਲਵਾਉਣੇ ਆ ਇੱਥੇ ਧੁੱਪ, ਥੋੜਾ ਟਾਈਮ ਧੁੱਪ ਲਵਾ ਕੇ ਫਿਰ ਛੱਡਾਂਗੇ ਜੋੜੇ। ਸਭ ਤੋਂ ਪਹਿਲਾਂ ਆਹ ਰੈੱਡ ਸਟੈਂਡ ਰੱਖਦੇ ਆਂ ਬਾਈ ਅੰਦਰ। ਆਜੋ ਲੈ ਕੇ ਚੱਲੀਏ, ਚੱਲ ਵੀ ਅੰਦਰ। ਬਾਕੀ ਸੋਹਣੇ ਵੀ ਲੱਗਣਗੇ ਯਾਰ ਪਏ, ਇੱਥੇ ਲਾਵਾਂਗੇ ਜਮਾ ਸਾਹਮਣੇ। ਓਕੇ ਦੀ ਰਿਪੋਰਟ ਆ। ਦੂਜਾ ਵੀ ਚੱਕ ਲਈਏ, ਆਜੋ। ਇੱਥੇ ਇਹਦੇ ਬਰਾਬਰ ਧਰਾਂਗੇ ਇਹਨੂੰ ਐਂ। ਤਾਂ ਮਿੱਤਰੋ, ਖੁੱਡੇ ਦੇ ਵਿੱਚ ਟੋਕਰੀ ਸਟੈਂਡ ਆਪਣੇ ਰੈਡੀ ਨੇ ਜਮਾ। ਆਜੋ ਛੱਡੀਏ ਜੋੜੇ। ਆ ਸੀ ਕਬੂਤਰ ਨੇ ਉੱਤੇ, ਥੱਲੇ ਨੇ ਕਬੂਤਰੀਆਂ। ਚਲੋ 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 ਚਲੋ, welcome welcome, ਚਲੋ ਚਲੋ ਬਈ ਚਲੋ। ਆ ਛੱਡਤੇ ਬਈ ਸਾਰੇ ਜੋੜੇ ਖੁੱਡੇ ਦੇ ਅੰਦਰ। ਚਲੋ ਜੀ, ਚਲੋ ਚਲੋ ਚਲੋ, ਇੱਕ ਰਹਿ ਗਿਆ ਲਾਸਟ, ਚੱਲ ਬਈ। ਤਾਂ ਬਈ ਸਾਰੇ ਛੱਡਤੇ ਕਬੂਤਰ ਤੇ ਕਬੂਤਰੀਆਂ। ਇੱਕ ਤਾਂ ਬਹਿ ਵੀ ਗਏ ਟੋਕਰੀ 'ਚ, ਦੋ ਬਹਿ ਗਏ। ਤਾਂ ਬਈ ਸਾਰੇ ਜਾਣੇ ਆਪਦੀਆਂ ਆਪਦੀਆਂ ਟੋਕਰੀਆਂ ਮੱਲ ਲਓ ਤੇ ਛੇਤੀ ਛੇਤੀ ਆਂਡੇ ਧਰ ਲਓ, ਫਿਰ ਤੁਹਾਡੇ ਬੱਚੇ ਕਢਾ ਕੇ ਉਡਾਇਆ ਕਰਾਂਗੇ। ਬਹਿ ਜਾਓ ਵੀ ਸਾਰੇ। ਦੇਖਦੇ ਆਂ ਬਈ ਹੁਣ ਕਿੰਨੇ ਦਿਨਾਂ ਚ ਆਂਡੇ ਧਰਦੇ ਨੇ। ਬਹੁਤ ਛੇਤੀ ਮਿਲ ਜਾਣਗੇ ਜੋੜੇ, ਬਹੁਤ ਟਾਈਮ ਅੱਡ ਰੱਖੇ ਨੇ। ਤੇ ਕਬੂਤਰ ਤੇ ਕਬੂਤਰੀਆਂ ਬਈ ਸਾਰੇ ਆਪਾਂ ਛਾਂਟ ਕੇ ਹੀ ਰੱਖੇ ਸੀਗੇ, ਸਾਰੇ ਚੰਗੇ ਰੱਖੇ ਨੇ, ਜਿਹੜੀ ਨਾਲ ਜਿਹੜਾ ਮਰਜ਼ੀ ਮਿਲ ਜੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਆਹ ਸਾਰੇ ਕਬੂਤਰ ਜਮਾਂ ਛਾਂਟ ਕੇ ਰੱਖੇ ਹੋਏ ਨੇ। ਦੇਖੋ ਬਈ ਬਹਿ ਵੀ ਗਏ। ਚਲੋ ਵੀ ਚਲੋ ਅੰਦਰ ਚਲੋ। ਤਾਂ ਮਿੱਤਰੋ, ਜੋੜੇ ਛੱਡਣ ਵਾਲਾ ਆਪਣਾ ਕੰਮ ਹੋ ਗਿਆ ਤੇ ਬਹੁਤ ਜਲਦੀ ਆਂਡੇ ਧਰਨਗੇ ਇਹ ਸਾਰੇ। ਤੇ ਦਾਣਾ ਪਾਣੀ ਆਪਾਂ ਇਹਨਾਂ ਨੂੰ ਰੱਖ ਦਿੰਨੇ ਆ, ਹਜੇ ਤੱਕ ਰੱਖਿਆ ਨਹੀਂ ਸੀ, ਭੁੱਖੇ ਸੀਗੇ। ਬਾਕੀ ਟੋਕਰੀਆਂ ਦੱਸਿਓ ਬਈ ਕਿਵੇਂ ਲੱਗਦੀਆਂ ਨੇ ਆਪਣੀਆਂ। ਮੈਨੂੰ ਤਾਂ ਘੈਂਟ ਲੱਗੀਆਂ ਪਰਸਨਲੀ, ਬਾਕੀ ਤੁਸੀਂ ਦੱਸਿਓ ਬਈ ਜੋੜਿਆਂ ਲਈ ਕਿਵੇਂ ਨੇ ਆ ਟੋਕਰੀ ਸਟੈਂਡ। ਆ ਲੋ ਵੀ ਤੁਹਾਡੇ ਦਾਣੇ, ਆਜੋ ਖਾਓ, ਲਿਆਂਦੇ, ਖਾ ਲਓ ਸਾਰੇ, ਆਜੋ ਭੱਜੋ, ਆਜੋ ਆਜੋ, ਉੱਡਿਓ ਸਾਰੇ ਆਜੋ। ਆਇਆ ਰਤਿਆ ਤੂੰ ਵੀ ਆਜਾ, ਭੱਜਿਆ।
ਉਹ ਕਬੂਤਰ ਤਾਂ ਮਸਤ ਹੋਇਆ ਫਿਰਦਾ ਪੂਰਾ। ਇਹ ਤਾਂ ਲਾ ਲੂ ਬਈ ਜੋੜਾ ਅੱਜ ਸ਼ਾਮ ਤੱਕ, ਆਥਣ ਤੱਕ ਜੋੜਾ ਲਾ ਲੂਗਾ ਇਹ। ਤੇ ਜਦੋਂ ਇਹਨਾਂ ਨੇ ਆਂਡੇ ਧਰ ਲਏ, ਤੁਹਾਨੂੰ ਨਾਲ ਦੀ ਨਾਲ ਅਪਡੇਟ ਪਾਵਾਂਗੇ। ਬਾਕੀ ਆਜੋ ਕਰਦੇ ਆ ਖੁੱਡਾ ਬੰਦ ਬਈ, ਓਕੇ ਦੀ ਰਿਪੋਰਟ ਆ। ਆਜੋ ਵੀ ਲੈ ਕੇ ਚੱਲੀਏ ਬੱਚਾ, ਆਲਾ ਲੈ ਕੇ ਚੱਲਾਂਗੇ। ਪੈਕ ਕਰ ਲਿਆ, ਗੱਡੀ 'ਚ ਰੱਖ ਲਈਏ। ਲੋ ਬਈ, ਗੱਡੀ ਆਪਾਂ ਖਿੱਚਤੀ ਲੁਧਿਆਣੇ ਨੂੰ, ਤੇ ਲੁਧਿਆਣੇ ਖਾਸ ਸ਼ਹਿਰ ਦੇ ਵਿੱਚ ਬੱਚਾ ਡਿਲੀਵਰ ਕਰਨਾਗਾ। ਤੇ ਜਿਹੜੇ ਭਰਾ ਨੇ ਬੱਚਾ ਬੁੱਕ ਕੀਤਾ ਉਹ ਬਾਈ ਰਹਿੰਦਾਗਾ ਸਪੇਨ, ਤੇ ਆਪਾਂ ਤਾਂ ਕਰਕੇ ਬਈ ਹੋਮ ਡਿਲੀਵਰੀ ਕਰਨੀ ਆ ਬੱਚੇ ਦੀ। ਤੇ ਬਾਈ ਹੋਰਾਂ ਵਾਸਤੇ ਇੱਕ ਗਿਫਟ ਵੀ ਲਿਆਗਾ। ਤੇ ਸੱਚ ਗੱਡੀ ਬਦਲ ਲਈ ਸੀ ਬਈ ਆਪਾਂ, ਆਪਣੇ ਵਾਲੀ ਗੱਡੀ 'ਚ ਕੋਈ ਦਿੱਕਤ ਆ ਗਈ ਸੀ, ਫਿਰ ਆਪਣੇ ਆ ਮਿੱਤਰ ਦੀ ਗੱਡੀ ਆ ਹਨਾ, ਤੇ ਇਹਦੀ ਗੱਡੀ ਤੇ ਚੱਲਿਆਂਗੇ ਆਪਾਂ ਦੇਣ। ਤੇ ਜੈਲਦਾਰ ਦਿਖਾਈ ਮਾੜਾ ਜਿਹਾ ਗਿਫਟ ਬਾਈ ਹੋਰਾਂ ਦਾ, ਦਿਖਾਉਣੇ ਆ ਬਈ। ਇੱਕ ਪਿਆਰਾ ਜਿਹਾ ਗਿਫਟ ਲਿਆ ਬਾਈ ਹੋਰਾਂ ਵਾਸਤੇ। ਲਓ ਜੀ ਦੇਖੋ, ਆ ਲਿਆ ਬਾਈ ਕਾਫੀ ਕੱਪ, ਆ ਦੇਵਾਂਗੇ ਬਾਈ ਹੋਰਾਂ ਨੂੰ ਨਾਲ। ਹਲੇ ਤੱਕ ਪਤਾ ਨਹੀਂ, ਬਾਈ ਕਹਿੰਦਾ ਸਰਪ੍ਰਾਈਜ਼ ਗਿਫਟ ਦੇਣਾ ਘਰਦਿਆਂ ਨੂੰ, ਤਾਂ ਬਈ ਆਪਾਂ ਸਰਪ੍ਰਾਈਜ਼ ਗਿਫਟ ਹੀ ਦੇਵਾਂਗੇ। ਆ ਲੈ ਬਈ, ਬਾਕੀ ਬਈ ਮਿਲਦੇ ਆ ਚੱਲ ਕੇ। ਲਓ ਬਈ, ਬੱਚੇ ਨੂੰ ਦਹੀਂ ਖਵਾਉਣ ਲੱਗੇ ਸੀ, ਰਾਹ 'ਚ ਖੜੇ ਆਂਗੇ, ਭੁੱਖ ਲੱਗ ਰਹੀ ਹੈ ਸ਼ੇਰ ਨੂੰ। ਬਾ ਬਹੁਤ ਆ, ਖਾ ਵੀ ਸ਼ੇਰਾ। ਹਾਂਜੀ ਬਈ, ਆਪਾਂ ਲੁਧਿਆਣੇ ਪਹੁੰਚ ਗਏ। ਆ ਬਾਈ ਹੋਰਾਂ ਨੂੰ ਆਪਾਂ BELLA ਦਾ ਪਹਿਲਾ ਬੱਚਾ ਦੇਣ ਲੱਗਿਆ ਬਈ, ਮੇਲ ਬੱਚਾ ਡਿਲੀਵਰੀ ਕਰਨ ਆਈ ਸੀ। ਆ ਬਾਈ ਹੋਰਾਂ ਦਾ ਬ੍ਰਦਰ ਆ ਜਿਨ੍ਹਾਂ ਨੇ ਸਪੇਨ ਤੋਂ ਬੁੱਕ ਕੀਤਾ ਸੀ, ਤੇ ਬਾਈ ਹੋਰਾਂ ਕੋਲੇ ਪਹੁੰਚ ਗਏ ਤੇ ਬੱਚਾ ਕੱਢਦੇ ਆ ਬਾਈ। ਹੁਣ ਬਾਈ ਹੋਰਾਂ ਨੂੰ ਦਿੰਨੇ ਆ ਗਿਫਟ, ਦਿਖਾ ਦੇ ਨਾਲੇ। ਲਓ ਬਾਈ ਤੁਹਾਡੀ ਅਮਾਨਤ। ਤੇ ਬਾਕੀ ਬਈ ਟੱਚ ਦੇ ਵਿੱਚ ਰਿਓ, ਤੇ ਪੰਤਾਲੀਵੇਂ ਦਿਨ ਇਹਦੀ ਵੈਕਸੀਨ ਕਰਨੀ ਆ ਤੇ ਨੌਂ ਨੌਂ ਇਨ ਇੱਕ ਲਵਾਉਣੀ ਹੈਗੀ। ਉਦੋਂ ਬਾਅਦ ਜਿਵੇਂ ਜਿਵੇਂ ਇਹ ਵੱਡਾ ਹੋਊਗਾ, ਨਾਲੇ ਆਪਾਂ ਇਹਦੀ ਕੁਆਲਿਟੀ ਦਿਖਾਵਾਂਗੇ।
ਲੌਂਗ ਕੋਟ ਆ ਬਈ ਤੇ ਮੇਲ ਬੱਚਾ ਹੈਗਾ, ਬਲੈਕ ਮਾਸਕ ਆ। ਬਸ ਇਹਦੀ ਡਾਈਟ 'ਚ ਫੀਡ ਰੱਖਿਓ ਇੱਕ, ਤੇ ਇੱਕ ਦਹੀਂ ਹੋ ਗਈ ਤੇ ਬਸ, ਜਾਂ ਫਿਰ ਜਿਵੇਂ ਆਹ ਹੋ ਗਏ ਬ੍ਰੈਡ ਹੋ ਗਏ, ਦੁੱਧ 'ਚ ਬ੍ਰੈਡ ਪਾ ਦਿਆ ਕਰੋ। ਬਾਕੀ ਦਹੀਂ ਜ਼ਿਆਦਾ ਰੱਖਿਓ ਹੁਣ। ਹਾਂ, ਦਹੀਂ ਤੇ ਫੀਡ। ਬਾਕੀ ਆਹ ਗਿਫਟ ਦੇ ਦਿੰਦੇ ਆ ਬਾਈ ਹੋਰਾਂ ਨੂੰ। ਆਹ ਕੱਪ ਆ ਬਾਈ, ਇੱਕ ਛੋਟਾ ਜਿਹਾ ਪਿਆਰਾ ਜਿਹਾ ਗਿਫਟ ਆ ਬਾਈ ਤੁਹਾਡੇ ਲਈ। ਕਿਵੇਂ ਲੱਗਿਆ ਬਾਈ ਬੱਚਾ? ਠੀਕ ਆ, ਚਲੋ ਬਾਈ ਟੱਚ ਦੇ ਵਿੱਚ ਰਹੋ, ਠੀਕ ਆ? ਆਪਾਂ ਨਾਲ ਦੀ ਨਾਲ ਦਿਖਾਉਂਦੇ ਰਿਹਾ ਕਰਾਂਗੇ ਚੈਨਲ ਤੇ।
ਕਿੰਨੇ ਦਿਨ ਦਾ ਬੱਚਾ ਹੈ?
ਹੈਂ ਬਾਈ,
ਕਿੰਨੇ ਦਿਨਾਂ ਦਾ ਬੱਚਾ ਹੈ?
ਇਹ ਹੈਗਾ ਬਾਈ ਸੈਂਤੀ ਅਠੱਤੀ ਦਿਨਾਂ ਦਾ ਬੱਚਾ ਹੈਗਾ, ਬਸ ਤਿੰਨ ਕੁ ਦਿਨਾਂ ਤੱਕ ਚਾਲੀ ਦਿਨਾਂ ਦਾ ਹੋ ਜਾਊਗਾ। ਪੂਰੀ ਬੰਬ ਚੀਜ਼ ਬਣੂਗੀ। ਬਸ ਵਧੀਆ ਡਾਈਟ ਡੂਈਟ ਵਧੀਆ ਰੱਖਿਓ ਤੇ ਪੰਤਾਲੀਵੇਂ ਦਿਨ ਇਹਦੀ ਵੈਕਸੀਨ ਕਰ ਦਿਓ, ਯਾਨੀ ਕਿ ਪੰਜ ਸੱਤ ਦਿਨਾਂ ਬਾਅਦ ਇਹਦੀ ਵੈਕਸੀਨ ਕਰਾ ਦਿਓ ਨੌਂ ਇਨ ਇੱਕ। ਬਾ ਉਦੋਂ ਬਾਅਦ ਤੁਹਾਨੂੰ ਦੱਸ ਦਾਂਗੇ ਜੇ ਕਿਸੇ ਹੋਰ ਚੀਜ਼ ਦੀ ਲੋੜ ਪਈ ਉਹ ਵੀ ਦੱਸ ਦਾਂਗੇ। ਡੀਵਾਰਮਿੰਗ ਇਹਦੀ ਕੀਤੀ ਹੋਈ ਆ ਇੱਕ, ਇਹਦੀ ਵੀਹ ਦਿਨਾਂ ਬਾਅਦ ਦੁਬਾਰੇ ਕਰ ਦਿਓ ਜਾਂ ਦਸ ਦਿਨਾਂ ਬਾਅਦ ਕਰ ਦਿਓ। ਚਲੋ ਵੀ ਸਾਰੇ ਖੁੱਡਿਆਂ 'ਚ ਸ਼ਾਮ ਹੋ ਗਈ, ਚਲੋ ਆਪਦੇ ਆਪਦੇ ਖੁੱਡਿਆਂ 'ਚ। ਹੁਣ ਸਵੇਰੇ ਛੱਡਾਂਗੇ ਤੁਹਾਨੂੰ ਸਾਰਿਆਂ ਨੂੰ। ਟਰਕੀ ਅੱਡ ਚਲੋ, ਮੁਰਗੇ ਅੱਡ ਚਲੋ, ਵੜ ਜਾਓ ਵੜ ਜਾਓ। ਸੁਲਤਾਨ ਦੀਆਂ ਪੱਠੀਆਂ ਅੱਡ ਵੜ ਜਾਓ, ਡਾਕੂ ਨਾਲ ਇੱਕ ਅੱਡ ਵੜ ਜਾਓ। ਚਲੋ ਜੀ, ਇਹਦੀਆਂ ਤਾਂ ਗਈਆਂ ਦੋ ਚਾਰ, ਇੱਕ ਰਹਿ ਗਈ ਸੱਚ। ਹਾਂ ਬਈ, ਇੱਕ ਆ ਫਿਰਦੀ ਐ ਇਹਦੇ ਵਾਲੀ ਕਾਲੀ ਮੁਰਗੀ। ਚੱਲ ਆ ਜਾ ਬਾਹਰ ਪੁੱਤ, ਬਾਹਰ ਬਾਹਰ ਬਾਹਰ। ਸ਼ਾਬਾਸ਼, ਵੈਰੀ ਗੁੱਡ। ਲਓ ਜੀ, ਵੜ ਗਈ ਆਪਦੇ ਆਪ। ਡਾਕੂ ਤੂੰ ਇੱਧਰ ਆ। ਇੱਧਰ ਬਈ ਰਾਵੀ ਦਾ ਪਰਿਵਾਰ ਰੌਣਕ ਤੇ ਲਾਡੋ ਕੱਢ ਕੇ ਬਾਹਰ, ਕੂਲਰ ਲਾਤਾ, ਨਾਲੇ ਲਾਤੀ ਮੱਛਰਦਾਨੀ, ਕਲੋਜ਼ ਕਰਤੀ ਸਾਰੀ। ਸਾਰੇ ਸੈਟਅਪ ਤੇ ਜਾਨਵਰ ਕਰਤੇ ਬੰਦ ਬਈ, ਤੇ ਹੁਣ ਆਪਾਂ BELLA ਨੂੰ ਖੁੱਲਾ ਛੱਡ ਦਾਂਗੇ ਕਿਉਂਕਿ ਇੱਧਰ ਬਿੱਲੀ ਆਉਣ ਲੱਗ ਗਈ ਤੇ ਹੁਣ ਇਹ ਹਟਾਊਗੀ ਬਿੱਲੀ ਨੂੰ ਆਉਣੋਂ ਇੱਧਰ।